ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ?
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਬੰਦਾ ਕਰਦਾ ਹੈ ਮੇਰੇ ਵੀਰੋ? ਕਬੂਤਰ ਪਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸੱਤ ਤੋਂ ਪਹਿਲਾਂ।
ਲਿਓ ਮੁੰਡਾ ਛੱਡਿਆ, ਲਿਓ ਮੁੰਡਾ।
ਸੱਤ ਵਜੇ ਚ ਹਜੇ ਪੰਜ ਦਸ ਮਿੰਟ ਪਏ ਹੋਣਗੇ।
ਦੋ ਵਜੇ ਉੱਠਿਆ ਦੋ ਵਜੇ ਖੜਕਾਟ ਪਾਉਣ ਲੱਗ ਗਿਆ ਜੀ।
ਹੈ, It's T time ਮੇਰੇ ਵੀਰੋ। ਚਾਹ ਆ ਗਈ ਜੀ, ਉੱਠਣ ਸਾਰ ਆ ਗਈ ਚਾਹ। ਚਾਹ ਪੀਵਾਂਗੇ ਬਾਅਦ ਚ। ਓਹੋ, ਇਹਨੂੰ ਫੜੀ ਚੱਲ ਕਰਾਂ।
ਆਇਓ ਮੁੰਡਿਓ, ਪੀਓ ਚਾਹ।
ਇਹ ਲੈ ਬਾਈ, ਇਹਨੂੰ ਫੜਦਾ ਕਰਾਂ। ਕਬੂਤਰਾਂ ਦੇ ਉੱਲੇ ਮਾਰਿਆ ਮੈਂ ਕਰਾਂ ਮੈਂ, ਠੀਕ ਹੈ ਕਿ ਨਹੀਂ?
ਛੱਡਿਆ ਮੁੰਡਿਆ ਤੂੰ।
ਮੈਂ ਲੈ ਕੇ ਬਾਬੇ ਦਾ ਨਾਂ
ਵਾਹਿਗੁਰੂ ਸੱਚਾ ਪਾਤਸ਼ਾਹ।
ਤੇ ਮਾਰਦੇ ਕਬੂਤਰਾਂ ਦੇ ਉੱਲੇ ਭਾਈ ਆਪਾਂ। ਲਓ ਜੀ, ਕਬੂਤਰ ਨੰਬਰ ਇੱਕ ਬਗਲ ਦੂਸਰੇ ਵਾਲਾ, ਮਾੜੀ ਰੈਸ਼ ਹੈਗੀ ਅੱਧੇ ਕੁ ਬਦਾਮ ਦੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਚੱਲ ਪੁੱਤ, ਨਿਕਲ ਜਾ, ਨਿਕਲ ਜਾ, ਨਿਕਲ ਜਾ, ਨਿਕਲ ਜਾ। ਦੂਜੇ ਨੰਬਰ ਤੇ ਆ ਗਈ ਭਾਈ ਕਬੂਤਰੀ ਆਪਣੀ ਬਗਲ ਫੁੰਜੀ ਵਾਲੀ। ਇਹਦੇ ਅੰਦਰ ਗਿਣਵੇਂ ਇੱਕ ਦੋ ਦਾਣੇ ਹੈ, ਠੀਕ ਹੈ? ਵੱਧ ਤੋਂ ਵੱਧ ਤਿੰਨ ਦਾਣੇ ਹੋਣਗੇ ਬਸ, ਠੀਕ ਹੈ ਕਿ ਨਹੀਂ? ਤੇ ਜਮਾਂ ਵਿਹਲੀ ਸੀ। ਬਾਕੀ ਇਹ ਟਾਈਮ ਸੱਤ ਵਜੇ ਚ ਪੰਜ ਮਿੰਟ ਪਏ ਜਾਂ ਖਣੀ ਦਸ ਮਿੰਟ ਪਏ ਹੋਣਗੇ। ਇੱਕ ਟੂਸਿਆਂ ਵਾਲੀ ਰਹਿ ਗਈ ਆਪਣੀ। ਤੀਜੇ ਨੰਬਰ ਤੇ ਆ ਗਈ ਭਾਈ ਆਪਣੀ ਟੂਸਿਆਂ ਤੇ ਟੌਰੇ ਵਾਲੀ। ਉੱਡੀ ਗਈ, ਚੱਲ ਉੱਡੀ ਆ, ਜਾ ਭੱਜ ਜਾ। ਓਲਾ ਮਾਰਨ ਦਾ ਸਵਾਦ ਹੀ ਨਹੀਂ ਆਇਆ। ਇਹਦੇ ਅੰਦਰ ਵੀ ਸੀਗੀ ਅੱਧੇ ਕੁ ਬਦਾਮ ਦੀ ਰਹਿਸ਼ ਹੋ ਗਈ ਬਸ ਵੱਧ ਤੋਂ ਵੱਧ, ਠੀਕ ਹੈ ਕਿ ਨਹੀਂ? ਤੇ ਮਾਰਦੇ ਤਿੰਨੇ ਕਬੂਤਰਾਂ ਦੇ ਓਲੇ। ਓਕੇ ਰਿਪੋਰਟਾਂ। ਹੁਣ ਵੀਡੀਓ ਵਗੈਰਾ ਐਡਿਟ ਕਰ ਕੁਰ ਲਈ ਤੇ ਚਾਹ ਚੁ ਪੀ ਲਈ, ਅੰਦਰ ਬਹਿ ਕੇ ਫਿਰ ਕਰਦੇ। ਤੇ ਵੀਡੀਓ ਵਗੈਰਾ ਐਡਿਟ ਕਰਕੇ ਕਰ ਲਈ ਐਕਸਪੋਰਟ। ਲਈ ਉਹਨੂੰ ਵੀ ਕਰਤਾ ਯਾਦ, ਮੈਂ ਕਿਹਾ ਘੰਟਾ ਘੜੀ ਆ, ਤੂੰ ਵੀ ਬਾਹਰ ਘੁੰਮ ਫਿਰਿਆ। ਕਬੂਤਰ ਉੱਡੇ ਫਿਰਦੇ ਆਪਣੇ, ਕਬੂਤਰਾਂ ਦੇ ਨਿਗਾਹ ਮਰਾ ਦੇਣਾ ਤੁਹਾਡੀ, ਠੀਕ ਹੈ ਕਿ ਨਹੀਂ? ਇੱਕ ਮਿੰਟ ਪਹਿਲਾਂ ਜ਼ੂਮ ਕਰ ਲੈਣ ਦਿਓ। ਉਹ ਜਾਂਦੇ ਬਈ ਦੋ ਤਾਂ, ਦੋਵੇਂ ਕਬੂਤਰ ਹੀ ਆ ਮੇਬੀ। ਆ ਮੁੜ ਕੇ ਆਉਂਦਾ, ਖੜ੍ਹ ਜੇ, ਹੁਣੇ ਦੇਖ ਲੈਂਦੇ ਆਪਾਂ ਕੀ ਹੈ। ਕਬੂਤਰ ਹੀ ਕਬੂਤਰ ਹੈ ਇਹ। ਇਹ ਦੋਵੇਂ ਕਬੂਤਰ ਹੀ ਆ ਬਈ, ਇੱਕ ਤਾਂ ਟੂਸਿਆਂ ਵਾਲੀ ਟੌਰੀ ਵਾਲੀ ਤੇ ਇੱਕ ਬਗਲ ਫੁੰਜੀ ਵਾਲੀ, ਤੇ ਬਾਕੀ ਬਾਬੇ ਦੇ ਫਿਰਦੇ ਵਿੱਚ ਤਿੰਨ ਕਬੂਤਰ ਹਨਾ। ਤੇ ਬਗਲ ਫੁੰਜੀ ਵਾਲਾ ਆ ਆਉਂਦਾ ਮਗਰ। ਆਪਣੇ ਤਿੰਨ ਹੈ, ਤਿੰਨ ਚਾਰ ਵਿੱਚ ਬਾਬੇ ਨੇ ਛੱਡ ਰੱਖੇ ਮੇਜਰ ਨੇ। ਤੇ ਬਾਕੀ ਬਸ ਟਾਈਮ ਲੈਪਸ ਲਾਉਣਾ ਫੋਨ ਨੂੰ ਤੇ ਜਾਨਵਰ ਜਾਨਵਰ ਕੱਢਦੇ ਆ ਬਾਹਰ ਜਿਹੜੇ ਡਾਊਨ ਵਾਲੇ ਆ ਤੇ ਜਿਹੜੇ। ਹਾਂਜੀ, ਪਾਤੇ ਜਾਨਵਰ ਵੀ ਜਾਨਵਰ ਜਾਲ 'ਚ, ਠੀਕ ਹੈ। ਤਿੰਨ ਅੱਡ ਆ ਇੱਧਰ। ਇਹਨਾਂ ਨੂੰ ਅੱਜ ਪੰਜਵਾਂ ਦਿਨ ਜਾਂਦਾ ਬਈ ਮੇਰੇ ਹਿਸਾਬ ਨਾਲ। ਪੱਚੀ ਤਰੀਕ ਦੀ ਦਵਾਈ ਲੱਗੀ ਆ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਅੱਜ ਪੰਜ ਛੇਵਾਂ ਦਿਨ ਹੋ ਗਿਆ ਅੱਜ ਤਾਂ ਨਾ ਫਿਰ ਇਸ ਹਿਸਾਬ ਤੇ। ਤੇ ਛੇ ਹੋ ਗਏ ਇਕੱਤੀ, ਇੱਕ ਨੂੰ ਕੱਲ੍ਹ ਨੂੰ ਫਿਰ ਕੱਢਣਾ ਦੇ ਨੂੰ ਬਾਬੇ ਯਾਰ। ਕੱਲ੍ਹ ਨੂੰ ਕੱਢੀਏ ਕਿ ਪਰਸੋਂ ਕੱਢੀਏ ਇਹਨਾਂ ਨੂੰ ਯਾਰ?
ਖੜ ਜਾਓ, ਤਿੰਨ ਕਬੂਤਰਾਂ ਨਾਲ ਵਾਰੀ ਲਾਵਾਂਗੇ ਇਹਨਾਂ ਦੀ, ਪਰਸੋਂ ਕੱਢਾਂਗੇ, ਕੱਲ੍ਹ ਨੂੰ ਨਹੀਂ ਕੱਢਦੇ ਇਹਨੂੰ, ਪਰਸੋਂ ਵਾਰੀ ਕਰਾਵਾਂਗੇ ਇਹਨਾਂ ਦੀ। ਬਾਹਰਲੀ ਲਾਈਟ ਵੀ ਬੰਦ ਕਰ ਦਈਏ ਜੀ, ਤੇ ਲਈ ਉਹਦੀ ਵੀ ਘੁੰਮੀ ਫਿਰੀ ਕਰਾ ਲੈਂਦੀ ਮਾੜੀ ਮੋਟੀ ਬਾਹਰ ਨੂੰ ਤੋਰਾ ਫੇਰਾ ਕਰਨ ਨੂੰ ਤਾਂ। ਬਾਕੀ ਆ ਵੀ ਬਹੁਤ ਹੁਸ਼ਿਆਰ ਹੈ ਇਹ, ਹਨਾ ਲਈ ਓਏ? ਸਹੀ ਗੱਲ ਹੈ ਕਿ ਨਹੀਂ ਦੱਸ? ਚੌੜਨਾ ਨਾ ਐ ਐ ਐ, ਇਹਦਾ ਬਹਾਨਾ ਭਾਲ ਲਈ ਮੈਨੂੰ ਭੈਣ। ਮੈਂ ਮੈਂ ਤੈਨੂੰ ਦੱਸਤਾ, ਤੈਨੂੰ ਚਲਾ ਕੇ ਮੈਂ ਮੰਜੇ ਤੇ ਯਾਰ ਲੈ, ਕਰ ਲੋ ਕਿਉਂ ਭਾਂਡਾ ਦਾ ਕੁਛ ਕਰਨਾ ਹੈ ਤਾਂ ਨਾ ਯਾਰ ਕਿਉਂ ਉਹ ਅੱਖੀ ਫੜੀ ਭੈਣ। ਲੈ ਕੈਂਚੀ ਪਾਉਣਾ ਹੁਣ ਤੂੰ। ਲਿਓ ਸ਼ਰਾਰਤੀ ਪ੍ਰਾਣੀ ਲਫੜੇ ਖਾਊਗਾ ਇਹ। ਪਤਾ ਨਹੀਂ ਇਧਰ ਕੀ ਭਾਲਦਾ ਤੂੜੀ ਚ, ਕੀ ਕੱਢਦਾ ਇਹ? ਉਹ ਥੋੜੀ ਭੈਣ ਦੀ ਸਰੰਗ ਪੱਟਣ ਨੂੰ ਆਈ ਕਰੀ ਨਾ ਓਏ। ਚੱਲ ਤੇਰੀ ਧੀ ਦੀ ਲੱਕੜ ਤੇਰੀ ਦੀ, ਖੜ ਜਾਓ ਬਾਬੇ ਓਏ। ਮੇਰਾ ਸਾਲਾ ਗੰਦ ਪਾਈ ਨਾ ਤੂੜੀ ਚ, ਤੂੰ ਘਰ ਦਾ ਤੂੰ ਆਪ ਨਾਲ ਟੰਬੇ ਖਾਣੇ ਮੇਰੇ ਪਾਵੇਂਗਾ ਤੂੰ ਹੈਂ? ਹਾਲਾ ਗੰਦਾ ਆ। ਹਾਂਜੀ ਮੇਰੇ ਵੀਰੋ, ਕਾਫੀ ਟਾਈਮ ਹੋ ਗਿਆ ਜੀ ਜਾਨਵਰ ਘਰ ਦੇ ਅੰਦਰ ਆਪਣੇ ਜਿਹੜੇ ਪਏ ਧੁੱਪੇ। ਆਹ ਖੇਤ ਰੋਟੀ ਰਾਟੀ ਫੜਾਏ ਕੇ ਸਰੋਂ ਵੱਢੀ ਜਾਂਦੇ ਆ, ਪਰ ਸਰੋਂ ਦੇ ਗੱਟੇ ਨੂੰ ਵੀ ਚਾਣੜਾ ਦੇਣਾ ਹੁੰਦਾ ਪਾਣਾ। ਬਾਕੀ ਕਣਕ ਲੈਣੀ ਸੀ ਯਾਰ ਨਾ ਘਰੋਂ ਪੁਰਾਣੀ, ਮੈਂ ਘਰੇ ਡਰਮ 'ਚ ਵਧੀਆ ਪਈ ਸੀ, ਮੈਂ ਕਿਹਾ ਦੇਖਾ ਤੇ ਚੰਦਾ ਲੱਗਿਆ ਪਿਆ ਸੀਗਾ। ਮੈਂ ਮੁੜਿਆ, ਮੈਂ ਕੋਈ ਨਾ। ਫਿਰ ਬਲਜੀਤ ਨੂੰ ਕਿਹਾ, ਹੁਣ ਚਾਰ ਪੰਜ ਦਿਨ ਹੋ ਗਏ, ਮੈਂ ਵੀ ਯਾਰ ਕੋਈ ਵਧੀਆ ਕਣਕ ਆਵੇ ਕਿਸੇ ਦੀ ਚੰਗੀ ਹੈ ਨਾ, ਇੱਕ ਨੰਬਰ ਐਨ ਬੇਰਾਂ ਵਰਗੀ ਕਣਕ ਹੋਵੇ ਤੇ ਵੀ ਲੈ ਕੇ ਰੱਖੀ ਆ ਪਾਊਡਰ ਵਾਲੇ ਕਬੂਤਰਾਂ ਵਾਲੇ ਵਾਸਤੇ ਵਾਸਤੇ ਉਦੋਂ ਬਾਅਦ ਤਾਂ ਫਿਰ ਨਵੀਂ ਕਣਕ ਆਏ ਨਾ, ਉਦੋਂ ਪਹਿਲਾਂ ਹੀ ਪੁਰਾਣੀ ਕਣਕ ਦੇ ਇੱਕ ਦੋ ਗੱਟੇ ਲੈ ਕੇ ਰੱਖੇ ਹੋਣਾ ਉਹਦੇ ਸਟਾਕ ਤੇ। ਓਕੇ ਯਾਰ, ਕਬੂਤਰ ਅੰਦਰ ਕਰ ਦੇ ਕਰਾਂ ਆਪਾਂ। ਇੱਧਰ ਲਿਓ ਪ੍ਰੀਤੀ ਦੇਖੋ, ਜਿੱਧਰ ਜਾਣਾ ਜੇ ਅੰਦਰ ਜਾਵਾਂ ਤੇ ਅੰਦਰ ਆ ਕੇ ਪੈ ਜਾਣਾ ਨਾਲ, ਜੇ ਬਾਹਰ ਆਵਾਂ ਤੇ ਬਾਹਰ ਆ ਕੇ ਪੈ ਨਾਲ। ਦੇਖੋ ਲੈ ਚੱਕ ਓਏ, ਚੱਕ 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 ਐ ਗੰਦਾ ਆਹ। ਹਾਂਜੀ ਮੇਰੇ ਵੀਰੋ, ਚੱਲ ਬਈ ਖੇਤ। ਇਧਰਲੇ ਪਾਸੇ ਦੱਸੀ, ਇਧਰ ਪਾਸੇ ਰੋਟੀ ਆ ਫੜਾਇਆ ਗਿਆ ਛੇਤੀ ਛੇਤੀ। A to Z senior ਪਲੇਅਰਾਂ ਦੀ ਟੋਲੀ ਹੈ, ਵਿੱਚ ਸਾਡਾ ਯਾਰ ਬੂਟਾ ਵੀ ਫਿਰਦਾ ਹੈ। ਓ ਹੋ ਹੋ ਹੋ, ਖੁੱਡੇ ਖਾਡੇ ਪਹੁੰਚ ਮੱਤ ਸਾਡੀ ਪੂਰੀ ਕੀਤੀ ਇਹਨੇ। ਹਾਂ, ਸਾਨੂੰ ਪੱਖੇ ਦੇ ਮੂਹਰੇ ਹੋਣ ਹੀ ਨਹੀਂ ਦਿੱਤਾ ਇਹਨੇ। ਆ ਵੀ ਖੜਾ ਰਹਿੰਦਾ ਸੀਗਾ ਹੋਇਆ। ਪਾ ਦਿੰਨੇ ਪਾ ਦਿੰਨੇ। ਹਾਂਜੀ, ਹੋ ਗਏ ਵਾਪਸ ਘਰ ਨੂੰ ਤੇ ਸਰੋਂ ਦੇ ਲੜਾਈ ਜਾਂਦੇ ਆ ਪੱਚਰੇ ਆਪਣੇ ਬੰਦੇ ਹਨਾ।
ਅੱਧਾ ਅੱਧੀ ਵੜਤੀ ਮਤਲਬ ਤੇ ਅੱਧੀ ਰਹੀ ਬਸ। ਤੇ ਆਪਾਂ ਰੋਟੀ ਫੜਾਉਣ ਸਾਰ ਨਾਲ ਦੀ ਨਾਲ ਘਰੇ। ਖੇਤੀਬਾੜੀ ਦੇ ਕੰਮ ਤੋਂ, ਘਰ ਦੇ ਕੰਮਾਂ ਤੋਂ ਦੂਰ ਹੈ। ਆਪਣੇ ਕੋਲੇ ਓਨਲੀ ਡਿਪਾਰਟਮੈਂਟ ਹੈ ਕਬੂਤਰਬਾਜੀ ਵਾਲਾ, ਠੀਕ ਹੈ ਕਿ ਨਹੀਂ? ਫੇਰ ਲੈ ਘਰੇ ਵੜਿਆ ਵੜਨ ਸਾਰ ਹਿੱਕ ਚ ਜਾ ਕੇ। ਚੱਲ ਪਾਸੇ ਹਟ, ਕੰਮ ਧੰਦੇ ਕਰ ਲਗੇ। ਬੰਦੇ ਹੀ ਪਹੁੰਚ ਗਏ ਆ ਕੇ, ਠੀਕ ਹੈ ਕਿ ਨਹੀਂ?
ਕਾਪੀ ਪਾੜਤੀ ਨੇ ਤੇਰੀ, ਕਾਪੀ ਪਾੜਤੀ ਚੱਬਤੀ।
ਹੈ ਚੱਬਦੀ ਸੀ ਨੇ ਕਿ ਪਾੜੀ ਤੀ?
ਉਹ ਤਾਂ ਮੈਂ ਵਾਹਵਾ ਆ ਗਿਆ ਅੰਦਰੋਂ ਦੇਖ ਕੇ, ਕਰਤਾ ਕੰਮ ਜੀ ਇਹਨੇ।
ਕਾਪੀ ਤੇ ਹੀ ਕੰਮ ਕਰਦਾ ਜੀ ਲੀਓ ਨੇ ਤਾਂ ਆਪਣੀ ਤਾਂ। ਚਲੋ ਫਿਰ ਵੀ ਬਚਤ ਰਹੇਗੀ, ਕੋਈ ਦਿੱਕਤ ਨਹੀਂ। ਤੇ ਲਿਆਈਏ ਫਿਰ ਜਾਨਵਰ ਅੰਦਰ ਆਪਾਂ। ਬਾਕੀ ਟੀਮ ਆਈ ਬੈਠੀ ਹੈ ਸਾਰੀ, ਹਨਾ? ਪੂਰਾ ਕੰਮ ਜ਼ੋਰਾਂ ਸ਼ੋਰਾਂ ਤੇ ਹੈ। ਹਾਂਜੀ ਮੇਰੇ ਵੀਰੋ, ਇਹ ਕਬੂਤਰ ਲੈਣ ਦੇ ਅੰਦਰ ਬਈ ਬਦਾਮਾਂ ਵਾਲੇ, ਤੇ ਬਸ ਛਿਲਦੇ ਆ ਬਦਾਮ ਵਗੈਰਾ ਤੇ ਪਾਉਣੇ ਆ ਇਹਨਾਂ ਨੂੰ। ਤੇ ਬਾਕੀ ਆਹ ਕਬੂਤਰਾਂ ਨੂੰ ਵੀ ਲਗਭਗ ਬਹੁਤ ਟਾਈਮ ਹੋ ਗਿਆ, ਦਾਣਾ ਪਾਣੀ ਰੈਡੀ ਕਰਕੇ ਇਹਨਾਂ ਨੂੰ ਵੀ ਅੰਦਰ ਛੱਡ ਕੇ ਖੁੱਡੇ 'ਚ ਬਸ। ਹਾਂਜੀ, ਰੋਟੀ ਲਿਆਂਦੀ, ਲਗਭਗ ਦਸ ਵੱਜ ਗਏ, ਠੀਕ ਹੈ।
ਆਜੋ ਜੀ ਬਾਬਿਓ, ਰੋਟੀ ਖਾ ਲਓ।
ਤੇ ਉਹ ਜਾਨਵਰ ਵੀ ਕਰਦੇ ਅੰਦਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਹਿਲਾਂ ਆਪ ਰੋਟੀ ਖਾ ਲਈਏ, ਲੀਓ ਨੂੰ ਫਿਰ ਪਾਣੀ ਬਾਅਦ ਚ। ਲੀਓ ਨੂੰ ਫਿਰ ਅੰਦਰ ਤਾੜ ਰੱਖਿਆ ਯਾਰ ਪਿੰਜਰੇ 'ਚ, ਠੱਠਿਆ ਕਰਦਾ, ਹੋਰ ਤਾਂ ਕੋਈ ਚੱਕਰ ਵਾਲੀ ਗੱਲ।
ਹੂੰ, ਸ਼ਰਾਰਤਾਂ ਕਰਦਾ, ਕਾਪੀ ਪਾੜਤੀ ਆਪਣੀ ਅੱਜ।
ਹੋਰ ਯਾਰ ਬਚ ਗਈ, ਚੱਲ ਕਾਪੀ ਤਾਂ ਕੋਈ ਗੱਲ ਨਹੀਂ, ਨਹੀਂ ਤਾਂ ਕੰਮ ਹੋ ਗਿਆ ਸੀਗਾ।
ਉਹ ਤਾਂ ਮੈਂ ਦੇਖ ਲਿਆ ਤੇ ਬਚਾ ਲਈ, ਨਹੀਂ ਤਾਂ ਕੰਮ ਤੀਹ ਤੇ ਹੋ ਜਾਣਾ।
ਲਓ ਲਿਓ ਬੇਟਾ ਜੀ, ਖਾਓ ਰੋਟੀ। ਹਾਂ ਮੇਰੀ ਸ਼ਾਣੀ ਮੁੰਡੀ ਖਾ ਲਾ। ਤੇ ਹਾਂ ਮੁੰਡਾ ਕਬੂਤਰ ਲਾ ਅੰਦਰ ਯਾਰ ਆਪਣੇ, ਚੱਲ ਕਰਾਂ ਘਰ ਇਹਨਾਂ ਨੂੰ ਅੰਦਰ ਲਾਲੇ ਜੀ ਜਾਨਵਰ ਧੁੱਪ ਸਕਾਈ ਵਾਲੇ ਹੈ। ਮੈਨੂੰ ਲੱਗਦਾ ਨਹੀਂ ਐਤਕੀ ਕੁਛ ਕਰਨਗੇ ਇਹ। ਚਿੱਤ ਜਿਹਾ ਮੇਰਾ ਪਹਿਲਾਂ ਹੀ ਭੈੜਾ ਪਾਈ ਜਾਂਦੇ ਆ ਤੇ ਇੱਕ ਊਂ ਹੀ ਮਨ ਬਾਹਲਾ ਖਰਾਬ ਰਹਿੰਦਾ ਮੇਰਾ, ਹਨਾ। ਤੇ ਜੇ ਐਤਕੀ ਉਹਦੇ ਅੱਖ ਨੂੰ ਨਾ ਤੇ ਕੁਛ ਕੀਤਾ, ਚੱਲ ਇਹ ਤਾਂ ਮੈਂ ਭੇੜ ਦਿੰਦਾ, ਤੂੰ ਅੰਦਰ ਲੈ ਜਾ ਇਹਨੂੰ, ਬੇਫਿਕਰ ਹੋ ਜਾ। ਨਾ ਇਹ ਤਾਂ ਕੋਈ ਗੱਲ ਨਹੀਂ ਯਾਰ, ਕਬੂਤਰ ਉੱਡ ਜਾਣ ਆਪਾਂ ਨੂੰ ਤਾਂ ਉਹੀ ਬਹੁਤ ਹੁੰਦਾ ਨਾ। ਜਿੱਤ ਜੁੱਤ ਨੂੰ ਤਾਂ ਨਹੀਂ ਕਦੇ ਆਪਾਂ ਲੈ ਕੇ ਚੱਲੇ, ਆਪਾਂ ਤਾਂ ਕਬੂਤਰ ਨੂੰ ਲੈ ਕੇ ਚੱਲਦੇ, ਆਪਣਾ ਕਬੂਤਰ ਉੱਡ ਜੇ ਤੇ ਆਪਣਾ ਕਬੂਤਰ ਹੱਥ ਲੱਗ ਜੇ। ਪਰ ਮਨ ਦਾ ਸੰਤੁਸ਼ਟ ਕਰ ਨਹੀਂ ਰਹੇ, ਕਬੂਤਰਾਂ ਦਾ ਫਾਲਟ ਹੀ ਨਹੀਂ ਸਮਝ ਆ ਰਿਹਾ ਯਾਰ। ਕਦੇ ਕਬੂਤਰ ਵਿਹਲੇ ਬੈਠੇ ਆ, ਕਦੇ ਕਬੂਤਰ ਰੱਜੇ ਬੈਠੇ ਆ, ਕਦੇ ਕਬੂਤਰ ਠੱਪੇ ਮਾਰ ਮਾਰ ਬਹਿ ਜਾਂਦੇ ਆ ਭੁੱਖੇ ਹੋ ਕੇ, ਪਾਣੀ ਪੀਂਦੇ ਨਹੀਂ, ਕਦੇ ਕਬੂਤਰ ਰਹਿਸ਼ ਰੱਖ ਕੇ ਬਹਿ ਜਾਂਦੇ ਆ। ਸਾਲੇ ਦਾ ਨਾ ਪਤਾ ਨਹੀਂ ਕੀ ਗੱਲ ਹੈ। ਆ ਦੋ ਹਜ਼ਾਰ ਤੇਈ ਤੋਂ ਬਾਅਦ ਨਾ ਤੀਜਾ ਸਾਲ ਹੋ ਗਿਆ। ਦੋ ਹਜ਼ਾਰ ਤੇਈ ਚ ਵੀ ਚੱਲ ਠੀਕ ਉੱਡੇ, ਚੌਵੀ ਚ ਵੀ ਉੱਡੇ, ਦੋ ਹਜ਼ਾਰ ਵੀਹ, ਇੱਕੀ, ਬਾਈ ਚ ਕਬੂਤਰ ਬਹੁਤ ਸੋਹਣੇ ਉੱਡਿਆ ਕਰੇ ਯਾਰ, ਕਮਾਲਾਂ ਹੀ ਕਰਦਾ ਕਬੂਤਰਾਂ ਨੂੰ ਉੱਡਣਾ ਯਾਰ। ਖਣੇ ਹੁਣ ਕਬੂਤਰ ਬਾਹਲੇ ਹੋ ਗਏ, ਪਹਿਲਾਂ ਕਬੂਤਰ ਘੱਟ ਹੁੰਦੇ ਸੀ, ਥੋੜੇ ਕਬੂਤਰਾਂ 'ਤੇ ਧਿਆਨ ਜ਼ਿਆਦਾ ਹੁੰਦਾ ਸੀ, ਹੁਣ ਕਬੂਤਰ ਜ਼ਿਆਦਾ ਹੋ ਗਏ ਮੇਰੇ ਹਿਸਾਬ ਨਾਲ, ਤਾਂ ਉਹ ਇਸ਼ੂ ਬਣ ਰਿਹਾ ਕਬੂਤਰਾਂ 'ਚ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਚਲੋ ਬਾਜੀ ਬੂਜੀ ਛੱਡੇ ਤੋਂ ਸਾਂਭੇ ਤੋਂ ਪਤਾ ਲੱਗੂ ਕੀ ਬਣਦਾ ਹੈਗਾ। ਤੇ ਇਹਨਾਂ ਨੂੰ ਫਿਰ ਕਰੀਏ ਬਦਾਮਾਂ ਦੀ, ਹਨਾ ਮੁੰਡਿਆ ਆਪਾਂ।
ਸੈਟਿੰਗ ਹੈ ਨਾ, ਤੇ ਕੱਟ ਕੇ ਕੁੱਟ ਕੇ ਬਦਾਮ ਸੁਖਜਿੰਦਰ ਵਰਗੇ ਵੀ ਆਉਂਦੇ। ਸਤਿ ਸ਼੍ਰੀ ਅਕਾਲ ਜੀ। ਨਹੀਂ ਨਹੀਂ, ਕੁਛ ਨਹੀਂ ਕਹਿੰਦਾ, ਮਗਰ ਉਹ ਸੌਂਦਾ ਹੀ ਹੈ। ਅੱਗੋਂ ਪਿੱਛੋਂ ਬੰਦੇ ਨੂੰ ਚੈੱਕ ਕਰਦਾ ਬੰਦਾ ਸਹੀ ਹੈ, ਮੇਲ ਕੇ ਫੀਮੇਲ ਹੈ, ਇਹ ਮੇਲ ਕੇ ਫੀਮੇਲ ਹੈ ਕਿ ਥਰਡ ਜੈਂਡਰ ਐ ਭਾਲਦਾ ਇਹ, ਠੀਕ ਹੈ ਕਿ ਨਹੀਂ? ਲਓ ਜੀ, ਪਿਉਰੀ ਵਾਲੇ ਮੁੰਡੇ ਹੀ ਪਹੁੰਚ ਗਏ, ਠੀਕ ਹੈ। ਚਲੋ ਬਦਾਮਾਂ ਦੀ ਕਰਾ ਕਟਾਈ ਕਟੂਈ ਲਾ
ਦਾਣੇ ਕਰ ਲੈ ਤਿਆਰ। ਚਲੋ ਜੀ,
ਲੱਗ ਰਹੀ ਹੈ ਬਈ ਦਾਣੇ ਪਾਉਣ।
ਲੱਗੋ ਜੀ ਖੁੱਡਾ ਨੰਬਰ ਇੱਕ।
ਖੁੱਡਾ ਨੰਬਰ ਇੱਕ ਵੱਡੇ ਕਬੂਤਰਾਂ ਆਲਾ। ਆਇਓ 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 ਪੁੱਤ, ਓਕੇ, ਆਇਓ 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 ਪੁੱਤ।
ਗਾਣੇ ਚੱਲ ਰਹੇ ਨੇ ਤਾਂ ਹੀ ਬੋਲੀ ਜਾਂਦਾ ਮੈਂ। ਓਕੇ ਐਂਡ ਚਾਰ।
ਹਾਂਜੀ, ਉਡਾਉਣ ਵਾਲੇ ਕਬੂਤਰਾਂ ਵਾਲੇ ਪਾਸੇ ਕੋਈ ਗੱਲ ਨਹੀਂ, ਜਿੰਦਾ ਤਾਂ ਐ ਹੁੰਦਾ ਹੀ ਹੈ, ਪਰ ਇੱਕ ਡਿੱਗਣਾ ਜ਼ਰੂਰੀ ਹੈ।
ਉਹ ਥੱਲੇ ਡਿੱਗ ਪਿਆ।
ਇਹ ਲਿਖਿਆ ਹੈ, ਉਹ ਚ ਲਿਖਿਆ, ਆਪਣੇ ਚ ਕਿਤਾਬ ਚ ਲਿਖਿਆ।
ਕਿਤਾਬ ਚ ਲਿਖਿਆ?
ਹਾਂਜੀ, ਆਇਓ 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 ਪੁੱਤ, ਆਇਓ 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 ਆਇਓ।
ਕਿਤਾਬ ਕਿੱਥੇ ਆ? ਹੋਰ ਜੀ
ਹਾਂਜੀ, ਬੈਠ ਖੁੱਡਾ ਨੰਬਰ ਪੰਜ।
ਬਟਕ ਬਟਕ
ਆਇਓ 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 ਪੁੱਤ, ਆਇਓ ਆਇਓ। ਓਕੇ। ਹਾਂਜੀ, ਮੁੰਡੇ ਨੇ ਕੰਮ ਬਹੁਤ ਖਿੱਚਿਆ ਜੀ, ਤਖਤਾ ਲੋਡ ਕਰਤਾ, ਠੀਕ ਹੈ।
ਘਣ ਵਾਲਾ ਬਾਬਾ
ਪੂਰਾ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਤੇ ਟਾਈਮ ਪਾ ਜਾ ਸਰਚਨਾ ਬਣਾ ਲਈ ਉਹ ਭਰਾਵਾ ਕਿਤੇ ਹੈ, ਸਹੀ ਗੱਲ ਹੈ।
ਚੱਲ ਗਿਆ, ਚੱਲ ਗਿਆ ਸੀ।
ਤੇ ਬਸ ਸੈੱਟ ਥੱਕ ਕੇ ਹੁਣ ਮੁੰਡੇ ਪਏ ਆ ਕਰਾਂ ਵਿਸ਼ਰਾਮ ਕਰਿਆ। ਤੇ ਆਪਣੇ ਦੂਜੇ ਦੋ ਬੰਦੇ ਪਤਾ ਨਹੀਂ ਕਿੱਧਰ ਭੱਜ ਗਏ, ਭੁਲੇਖਾ ਹੀ ਦੇ ਕੇ ਸਾਨੂੰ। ਤੇ ਤੇਰਾਂ ਬਾਅਦ ਤੜਕੇ ਰੋਟੀ ਪਾਣੀ ਰੋਟੀ ਪਾਣੀ ਖਵਾ ਤਾ, ਉਦੋਂ ਪਤਾ ਹੀ ਨਹੀਂ ਬਾ ਇੱਥੇ ਦੁਕਾਨ ਤੇ ਜਾ ਕੇ ਆਉਣਾ ਕਹਿੰਦੇ।
ਇੱਥੇ ਹੀ ਆ ਨੇ, ਇੱਥੇ ਹੀ ਆ ਨੇ, ਇੱਥੇ ਹੀ ਆ ਨੇ, ਇੱਥੇ ਹੀ ਆ ਨੇ।
ਤੇ ਹੁਣ ਫੋਨ ਲਾਇਆ, ਕਹਿੰਦੇ ਡੱਬ ਵਾਲੀ ਆ। ਤੇ ਮੈਂ ਕਿਹਾ ਥੋੜੇ ਟਾਈਮ ਨੂੰ ਫੋਨ ਲਾਇਆ ਤਾਂ ਆਇਆ ਕਹਿੰਦੇ ਦਿੱਲੀ ਫਿਰਦੇ ਸੀ ਹਨਾ। ਚਲੋ ਕੋਈ ਨਾ, ਜਾਣ ਦੇ, ਆਪਾਂ ਹੀ ਕਰਾਉਣਾ, ਵਿਹਲੇ ਹੀ ਫਿਰਦੇ ਆ, ਠੀਕ ਹੈ ਕਿ ਨਹੀਂ? ਪਰ ਦੋ ਕਬੂਤਰ ਰਹਿ ਗਏ ਬਈ, ਇੱਕ ਕਬੂਤਰੀ ਬਹਿ ਗਈ ਸਾਰੀ। ਤੁਸੀਂ ਕਿਹੜਾ ਟਾਈਮ ਦੱਸਦੇ, ਟਾਈਮ ਦੱਸਦੇ, ਟਾਈਮ ਕੀ ਦੱਸਾਂ ਹੁਣ ਤੁਹਾਨੂੰ? ਪਹਿਲੀ ਕਬੂਤਰੀ ਦੱਸ ਦੇਣਾ ਕਦੋਂ ਬੈਠੀ ਆ। ਸਾਢੇ ਗਿਆਰਾਂ ਵਜੇ ਪਹਿਲੀ ਕਬੂਤਰੀ ਬਹਿ ਗਈ ਤੜਕੇ, ਸ਼ੀਸ਼ ਪੰਜਾ ਦੀ ਛੱਡੀ ਸਾਢੇ ਗਿਆਰਾਂ ਨੂੰ ਬਹਿ ਗਈ। ਪਹਿਲੇ ਕਬੂਤਰ ਟਾਈਮ ਦੱਸਤਾ, ਬਸ ਇੰਨੇ ਹੀ ਕੰਮ ਸੀ। ਹੁਣ ਤੁਸੀਂ ਖੁਸ਼ ਤੇ ਅਸੀਂ ਵੀ ਖੁਸ਼, ਅਸੀਂ ਤਾਂ ਬਾਹਲੇ ਖੁਸ਼ ਆ। ਕਬੂਤਰ ਉੱਡੀ ਵਾਲੇ ਆਂਦੇ ਤਾਂ ਕਰਕੇ ਚਾਹ ਚਿੜੇ ਸਾਨੂੰ ਤਾਂ ਜੀ। ਛੱਡ ਦਈਏ ਜਿਹੜੇ ਕਬੂਤਰਾਂ ਨੂੰ ਤੜਕੇ ਬਦਾਮ ਪਾਏ ਸੀ ਖੁੱਡੇ 'ਚ, ਠੀਕ ਆ। ਟਰੇ ਚੱਕ ਦਿਆਂਗੇ, ਦੂਜਿਆਂ ਨੇ ਜਿੰਨੇ ਖਾ ਖੂਲੇ ਬਸ ਬਹੁਤ ਆ ਯਾਰ ਹਨਾ। ਤੇ ਐਂ ਕਰਾਂਗੇ ਹੱਥ ਨੇ ਇੱਕ ਵਾਰੀ ਹੋਰ ਚਾਰ ਵਾਲੇ ਹਾਂ ਟਰੇ ਚੱਕਦੇ ਯਾਰ, ਐਂ ਕਰਾਂਗੇ ਹੱਥ ਨੇ ਚਾਰ ਵਜੇ ਨਾ ਇਹਨੂੰ ਪਾ ਜਾਣੇ ਜਾਲ 'ਚ ਜਿਹੜੇ ਉੱਡਣ ਵਾਲੇ ਆਪਣੇ, ਠੀਕ ਹੈ, ਤੇ ਦੂਜੇ ਨੂੰ ਫੇਰ ਧਰ ਦਾਂਗੇ ਦਾਣੇ।
ਠੀਕ ਹੈ ਟਰੇ
ਛੱਡ ਤੇ ਜੀ ਚਾਰੇ ਕਬੂਤਰ, ਮੱਥਾ ਪਾੜਤਾ ਸੀ ਬਾਰੀ ਨਾਲ ਹੈ। ਚੱਲ ਰਤਿਆ ਓਏ, ਬਾ ਠੀਕ ਹੈ। ਕਬੂਤਰੀ ਬਹਿ ਗਈ, ਭੈਣ ਨਾ ਮਾਰੇਗਾ। ਇਹ ਕਬੂਤਰੀ ਬੈਠ ਗਈ।
ਦੋ ਕਬੂਤਰ।
ਆ ਕਬੂਤਰੀ ਨਹੀਂ ਗਈ, ਇਹ ਤਾਂ ਊਂ ਜੂੰ ਕਰਦਾ ਇਹਨਾਂ ਤੇ ਤਾਂ ਜਾਣ ਕੇ ਮੈਂ।
ਇਹ ਵੀ ਕਬੂਤਰੀ ਹੈ।
ਹਾਂ, ਕਬੂਤਰ ਕਿੱਥੇ ਦਿਖਾਈ ਮਾੜੇ ਜਿਹੇ ਇੱਥੇ ਲੇਟਦੇ ਫਿਰਦੇ ਸੀਗੇ ਯਾਰ।
ਗੋਸ਼ੇ ਵਾਂਗੂ। ਆ ਦਿਓ ਕਰਾ ਤੇਰੇ ਵਾਸਤੇ ਸਾਂਝਾ।
ਉਹ ਦਿਖਾ।
ਖੋਲੀ ਨਾ।
ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਖੋਲੋ ਨਾ, ਅਨਬਾਕਸਿੰਗ ਕਰਨੀ
ਹੈ
ਅਨਬਾਕਸਿੰਗ ਕਰਦੇ ਆ।
ਆ ਜਰਾ।
ਕੋਈ ਗਿਫਟ ਆਇਆ ਬਾਈ ਯਾਰ।
ਉਹ ਸੈਂਟ ਆਇਆ ਮਨਪ੍ਰੀਤ ਵਾਸਤੇ, ਦੇਖੋ
ਲਮਣ ਮਨਪ੍ਰੀਤ ਦੇ ਕੋਈ ਬਿਆਨ ਬਾਜੀ, ਤੈਨੂੰ
ਸੈਂਟ ਆ।
ਬਾਈ
ਕੀ ਲੱਗਦਾ ਹੈ?
ਆ ਥੋੜਾ ਟੇਢਾ ਵਾ, ਇਹ ਥੋੜਾ ਵਿੰਗਾ।
ਇੱਕ ਮਿੰਟ ਖੜ ਜਾ।
ਇਹ ਚੀਜ਼ ਇੱਕੋ ਹੀ ਦੋਨੇ ਚ,
ਚੀਜ਼ ਇੱਕੋ ਹੀ ਆ।
ਉੱਤੇ ਲਿਖਿਆ ਤਾਂ ਹੈ ਨਹੀਂ ਕੁਛ।
ਇੱਕ ਪੀਸ ਤੇਰਾ, ਇੱਕ ਮੇਰਾ।
ਨਹੀਂ ਆਈ ਨਾ ਤੱਕ, ਨਹੀਂ ਆਈ ਤੱਕ, ਨਹੀਂ ਆਈ ਤੱਕ।
ਚਲੋ ਫਿਰ ਕਰੋ ਅਨ ਚਲੋ ਸ਼ੁਰੂ ਕਰਤੇ ਹੈ,
ਨਹੀਂ ਆਈ,
ਖੜ ਜਾ।
ਚਲੋ ਸ਼ੁਰੂ ਕਰਤੇ ਹੈ।
ਲੈ ਫਿਰ ਅਨਬਾਕਸਿੰਗ ਕਰੋ।
ਇਹ ਕਿਹੜੇ ਭਰਾ ਨੇ ਭੇਜਿਆ?
ਇਹ ਸਹਿ ਯੂਕੇ, ਸਹਿ ਯੂਕੇ
ਸ਼ਾਇਦ ਯੂਕੇ ਭਰਾ ਦਾ ਬਹੁਤ ਬਹੁਤ ਧੰਨਵਾਦ,
ਸਹਿਜ ਯੂਕੇ ਬਾਈ, ਠੀਕ ਹੈ, ਉਹਨੇ ਗਿਫਟ
ਉਹਦੇ ਵੱਲੋਂ ਹੈ ਦੋਨੇ ਗਿਫਟ।
ਆਪਣਾ ਗਿਫਟ ਭੇਜਿਆ ਆ ਮਨਪ੍ਰੀਤ
ਭੇਜਿਆ, ਠੀਕ ਹੈ।
ਐਡ ਐਡੀਆਂ ਚੀਜ਼ਾਂ ਯਾਰ ਇਹ ਚ ਕੋਈ
ਵਾਸਤੇ।
ਤੇ ਸਹਿਜ ਯੂਕੇ ਧੰਨਵਾਦ ਬਾਈ ਦਾ।
ਐਡ ਗਣੀਆਂ ਚੀਜ਼ਾਂ ਇਹ ਚ
ਹਾਂ
ਅੜਗਾ ਅੜਗਾ
ਤੇ ਉਹਦਾ ਪਤਾ ਹੀ ਲੱਗੀ ਹੈ।
ਉਹ ਲੰਮੀਆਂ ਹੀ ਐ
ਲਾ
ਗੋਲੀਆਂ ਦੇ ਡੱਬੇ ਇਹ ਚ,
ਆ ਜਾਓ ਫਿਰ, ਖੋਲ ਹੀ ਲੈਣਾ ਆਪਾਂ,
ਲਾ ਹੋਰ ਕੁਛ
ਨਾ।
ਛੱਡ ਦਿਓ।
ਗੋਲੀਆਂ ਦੇ ਡੱਬੇ ਇਹ ਚ ਐਡੇ।
ਲੈ ਵੀ ਅਨਬਾਕਸਿੰਗ ਕਰ।
ਉਹ ਵੀ
ਕੀ ਹੋਊ ਭਲਾ? ਸੋਚੋ ਭਲਾ, ਦੱਸੋ ਭਲਾ,
ਹੈ
ਗੋਲੀਆਂ
ਸੋਚੋ ਭਲਾ ਕੀ ਹੈ ਅੱਜ?
ਚੌੜ ਕਰਦੇ ਆ ਯਾਰ, ਪਾਣੀ
ਗੋਲੀਆਂ ਦੇ ਡੱਬੇ ਐਡੇ ਐਡੇ।
ਨਹੀਂ ਪਤਾ
ਵਾਲਾ ਬੋਤਲਾਂ ਹੋਣਗੀਆਂ
ਨਾ ਯਾਰ, ਸਾਨੂੰ ਤਾਂ ਪਤਾ
ਲਾ।
ਓਏ ਗੋਲੀਆਂ ਦੇ
ਯਾਰ।
ਓ ਇੱਥੋਂ ਖੋਲ, ਇੱਥੋਂ ਖੋਲ, ਇੱਥੋਂ।
ਡੱਬੇ ਆ ਯਾਰ ਐਡੇ ਐਡੇ।
ਓਏ ਖੜ ਜਾ ਭਲਾ, ਫੇਰ ਖੋਲਿਓ, ਖੜ ਜਾ।
ਹੈ।
ਮੇਰੀ ਗੱਲ ਸੁਣ ਯਾਰ,
ਤੇਰੇ ਬਿਆਨ ਕੀ ਹੈ?
ਹਾਂ,
ਤੇਰੇ ਤੇਰੇ ਬਿਆਨ ਕੀ ਹੈ?
ਐਡੇ ਐਡੇ ਗੋਲੀਆਂ ਦੇ ਡੱਬੇ।
ਕੀ ਹੈ ਅੱਜ?
ਨਹੀਂ ਕੁਝ ਵੀ ਨਹੀਂ।
ਤੈਨੂੰ ਪਤਾ ਨਹੀਂ ਕੋਈ ਵੀ ਖਾਲੀ ਹੈ ਕਿ ਵੀ ਕੁਝ ਹੈਗਾ ਵਾ?
ਨਹੀਂ ਸੱਚੀ ਨਹੀਂ ਪਤਾ। ਨਹੀਂ ਹੈ ਤਾਂ ਹੈਗਾ ਪਰ ਪਤਾ ਨਹੀਂ ਕੀ ਹੈ।
ਹਾਂ, ਤੈਨੂੰ ਪਤਾ ਕੀ ਲੱਗਦਾ ਅੱਜ?
ਆਪਾਂ ਨੂੰ ਕੁਛ ਨਹੀਂ ਪਤਾ ਯਾਰ।
ਤੈਨੂੰ ਬਈ,
ਉਹ ਬਲੇਡ ਚੱਕ ਕੇ ਲਿਆ ਅੰਦਰੋਂ।
ਮੈਨੂੰ ਗੋਲੀਆਂ ਦੇ ਡੱਬੇ ਲੱਗ ਰਹੇ ਐਡੇ ਐਡੇ।
ਤੈਨੂੰ ਬਈ ਉਹ ਪਾੜ ਪਾੜ
ਲਾ ਗੋਲੀਆਂ ਲਾ, ਉਹੀ ਚੀਜ਼
ਓਏ ਯਾਰ ਐਡੀ ਗਣੀਆਂ ਚੀਜ਼ਾਂ ਯਾਰ ਇਹ ਚ ਕੁਛ ਹੀ ਹੋਊ।
ਦੇਖੀ ਦਊਂਗਾ ਬਾਬਾ।
ਖੋਲ ਦਗੇ? ਨਹੀਂ ਨਹੀਂ ਖੋਲਦੇ ਆ,
ਖੋਲ ਦੇ ਯਾਰ, ਐਡਾ ਕੀ ਹੈ।
ਖੋਲ ਖੋਲ,
ਇੱਕ ਮਿੰਟ
ਖੋਲ ਦੇ, ਚੱਕ
ਅਨਬਾਕਸਿੰਗ ਕਰੋ।
ਯਾਰ ਖੜ ਜਾ, ਪਹਿਲਾਂ ਇਹਨੂੰ ਖੋਲ ਲੈਣ ਦੇ।
ਦੇ ਕੰਮ।
ਓਏ ਓਏ ਇਹਨੂੰ ਖੋਲਦੇ ਆ ਪਹਿਲਾਂ।
ਜਾਂ ਕੈਂਚੀ ਚੱਕ ਲੈ, ਕੈਂਚੀ ਚੱਕ ਲੈ, ਕੈਂਚੀ ਕੈਂਚੀ
ਇੱਕ ਖੋਲ ਲੋ, ਇੱਕੋ ਚੀਜ਼ ਹੈ ਖੋਲੋ ਨਾ।
ਨਹੀਂ ਨਹੀਂ ਕੋਈ ਚੁੱਕਾ ਨਹੀਂ, ਪੱਟਦੇ ਆ ਉਤੋਂ।
ਕੈਂਚੀ।
ਹਾਂ, ਪੜਦੇ ਪੜਦੇ।
ਪੜ ਦੇ ਪੜ ਦੇ ਪੜ ਦੇ।
ਪੱਟ ਦੇ, ਇਹਦਾ ਕੀ ਕਰਾਉਣਾਗਾ।
ਫੜ ਦੇ ਫੜ ਦੇ।
ਇਹ ਨਹੀਂ ਯਾਰ, ਅਸੀਂ ਸਭ ਕੁਝ ਕਰਕੇ ਲਏ ਆਪ, ਸਾਰਾ ਕੁਝ ਅਸੀਂ ਲੈ ਕੇ, ਅਸੀਂ ਪੈਕਿੰਗ ਕਰਕੇ ਲਏ ਜੀ।
ਐ ਤਾਂ ਕੋਈ ਡੱਬਗਾ ਆ ਹੈ ਤਾਂ ਕੋਈ ਡੱਬਗਾ ਹੈ ਤਾਂ ਡੱਬਗਾ ਨਹੀਂ ਕੋਈ ਹੈ ਨਾ।
ਹਾਂ ਹਾਂ, ਸਲੇਟੀਆਂ ਵਾਲੀ ਡੱਬੀ ਆ ਵੇਖ, ਸਲੇਟੀਆਂ ਹੁੰਦੀਆਂ
ਕੁਛ ਨਹੀਂ ਹੈਗਾ।
ਫੜ ਦੇ ਯਾਰ,
ਸਲੇਟੀਆਂ ਇਹ ਖਾਣ ਨੂੰ, ਉਹ ਕਹਿੰਦੇ ਵੀ ਮੁੰਡੇ ਸਲੇਟੀਆਂ ਵੱਧ ਖਾਂਦੇ ਆ।
ਦੇਖ ਲੈਨੇ ਆ।
ਚੈੱਕ ਕਰੋ।
ਵੀਡੀਓ ਬਣਾ ਕੇ ਤੈਨੂੰ ਪੂਰੀ ਵਧੀਆ ਬਣੀ ਜਾਂਦੀ ਹੈ।
ਬਣੀ ਜਾਂਦੀ ਹੈ ਉਦੋਂ ਦੀ।
ਬਣੀ ਜਾਂਦੀ ਆ। ਲੈ ਵੀ ਮਿੱਤਰਾ,
ਹੁਣ ਤਾਂ ਕੰਮ ਨੇੜੇ ਹੀ ਆ ਬੱਲੇ।
ਕੰਮ ਨੇੜੇ ਹੀ ਆ, ਕੰਮ ਨੇੜੇ ਹੀ ਆ।
ਇੱਧਰ ਹੀ ਪੜ ਲਾ ਵੇ।
ਇੱਥੋਂ ਉਡਾ ਦੇਗਾ ਬੱਚਰੇ।
ਖੜ ਜਾ ਖੜ ਜਾ, ਇੱਕ ਮਿੰਟ ਇੱਕ ਮਿੰਟ, ਹੌਲੀ ਹੌਲੀ ਕੱਢਾਂਗੇ ਆਪਾਂ, ਟੈਨਸ਼ਨ ਨਾ।
ਤੁਹਾਨੂੰ ਇਹ ਪੜ ਹੌਲੀ ਹੌਲੀ।
ਉਹ ਟੁੱਟਣ ਵਾਲੀ ਚੀਜ਼ ਤਾਂ ਨਹੀਂ ਭਾਵੇਂ
ਨਹੀਂ ਨਹੀਂ, ਬਹੁਤ
ਨਹੀਂ ਨਹੀਂ,
ਡੰਡੇ ਜਿਹੇ ਲਈ ਫਿਰ ਹੈ
ਕੰਮ ਦੀ ਚੀਜ਼ ਆ, ਬਾਹਲੀ ਤਗੜੀ ਕੰਮ ਦੀ ਚੀਜ਼ ਆ ਇਹ।
ਬੜੀ ਤਗੜੀ ਚੀਜ਼ ਆ।
ਮਤਲਬ।
ਓ ਬਾਈ ਓਏ, ਧੰਨਵਾਦ ਬਾਈ ਦਾ।
ਓ ਠੀਕ ਹੈ, ਸਟੈਂਡ ਹੈ ਕੈਮਰੇ ਦਾ,
ਹਾਂ, ਵੀਡੀਓ ਸਟੈਂਡ ਟ੍ਰਾਈਪੋਡ ਬਾਈ ਕਹਿੰਦਾ ਔਖਾ
ਇਹ ਕਹਿੰਦਾ ਵੀ ਤੁਹਾਡਾ ਔਖਾ ਬਾਹਲਾ ਕੰਮ ਕਹਿੰਦਾ।
ਠੀਕ ਹੈ।
ਨਹੀਂ ਤੁਹਾਡਾ, ਹੁਣ ਟਾਈਮ ਲੈਪਸ ਲੱਗਿਆ ਕਰੂ ਵੱਧ ਤੋਂ ਵੱਧ।
ਅੱਛਾ
ਹੂੰ, ਇਹ ਚ ਵੀ ਉਹੀ ਹੈ।
ਨਾਲ ਆ ਵੀ ਆ, ਆ ਉੱਤੇ ਲੱਗਿਆ ਕਰੂ ਐ ਐ ਮਨਪ੍ਰੀਤ ਐ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹ ਸਟੈਂਡ ਦਾ ਬਈ ਕੈਮਰੇ ਵਾਸਤੇ ਭੇਜਿਆ ਬਾਂਗਾਂ ਨੇ ਵੀ। ਵੀਡੀਓ 'ਚ ਔਖਾ ਹੁੰਦੀ ਹੈ, ਮੁਸ਼ਕਲ ਹੁੰਦੀ ਹੈ ਵੀ ਮੁੰਡੇ ਨੂੰ।
ਔਖਾ ਹੁੰਦੀ ਆ।
ਓਏ ਇਹਨੂੰ ਆ ਤੋੜ ਦੇ ਭੈਣ ਚੋਦਾਂ ਮੁੰਡੇ ਨੂੰ
ਤਾਂ ਮੈਂ ਤੜਕੇ ਕਿਹਾ ਨਹੀਂ ਸੀ ਤੈਨੂੰ, ਮੈਂ ਕਿਹਾ ਤੋੜੋ
ਆਦਾ
ਸਿੱਟ ਦੇ ਇਹਨੂੰ ਓਏ ਪਰਾਂ,
ਪਰ ਇਹਨੂੰ ਕਰਾਉਣਾ ਕੀ ਤੇ ਮੈਂ ਮੈਂ ਤੜਕ
ਆਦਾ ਆਦਾ ਉਹੀ ਗੱਲ ਕੀਤੀ ਓਏ ਹੈ ਓਏ,
ਨੰਗਲਾ ਹੀ ਪੱਟ ਦੇ ਆਪਣੇ ਜਾ ਕੇ ਤੂੰ।
ਆ ਫੜੀ ਮੜਾ ਮੈਂ ਮਾੜੀ ਫੜ ਲਾ।
ਆਦਾ ਉਹੀ ਗੱਲ ਕੀਤੀ, ਕਹਿੰਦਾ ਜਦੋਂ ਅੰਨੇ ਨੂੰ ਲਿਆ ਕੇ ਦਿਖਣ ਲੱਗ ਜੇ, ਪਹਿਲਾਂ ਉਹੀ ਸੋਟੀ ਛੱਡਦਾ ਵਾ ਹੈ।
ਓਏ ਐ ਤੇ ਟੰਗ ਲਾ ਐ ਆਦ ਗਈ ਆਦ ਗਈ ਇੱਕ ਆਰਡਰ ਦੀ ਆ ਬਾਈ।
ਆ ਵੀ
ਬਹੁਤ ਬਹੁਤ ਧੰਨਵਾਦ ਭਰਾ ਸਹਿਜ ਯੂਕੇ, ਠੀਕ ਹੈ। ਬਹੁਤ ਪਿਆਰ ਕਰਦਾ ਸਾਰੇ ਆਪਣੇ ਐਨ ਆਰ ਆਈ ਵੀਰ ਹਨਾ ਭਰਾ, ਬਹੁਤ ਮੋਹ ਕਰਦੇ ਆ ਤੇ ਸਿਰਾ ਗੱਲਬਾਤ ਆ ਬਾਈ ਯਾਰ।
ਆ ਰੇ
ਹੂੰ
ਆ ਰੇ
ਓਕੇ ਰਿਪੋਰਟਾਂ ਬਾਈ, ਸੈੱਟ ਹੈ ਜੀ, ਰੋਕ ਦੇ
ਸੱਟ ਹੈ
ਆ ਰੇ।
ਵੀਡੀਓ।
ਕਿੱਡਾ ਹੀ।
ਚੱਲੇ ਆ ਦੁਕਾਨ ਤੇ, ਮੈਂ ਖਾਣ ਪੀਣ ਨੂੰ ਥੋੜਾ ਦਿੱਤਾ ਲੈ ਕੇ ਹਨਾ, ਤੇ ਉਹ ਗਿਫਟ ਆਏ ਹੈਗੇ ਹਨਾ ਬਾਹਰੋਂ, ਕੈਮਰਾ ਸਟੈਂਡ ਵੀ ਊਂ ਹੀ ਰੱਖ ਦਿੰਦੇ ਨਾਸਤੀ ਮਿਰਚਾ ਉਹ ਵੀ ਬਹੁਤ ਵਧੀਆ ਚੀਜ਼ ਲੱਗੀ। ਹਾਂ, ਸਹੀ ਆ ਕੰਮ ਬ్రో, ਧੰਨਵਾਦ ਸਹਿ ਯੂਕੇ। ਲਵ you ਸਾਰਿਆਂ ਨੂੰ, ਬਾਹਰਲੇ ਭਰਾਵਾਂ ਨੂੰ ਤੇ ਅੰਦਰਲੇ ਭਰਾਵਾਂ ਨੂੰ, ਜਿੰਨੇ ਪਿਆਰ ਕਰਦਾ ਸਾਰਿਆਂ ਨੂੰ।
ਸੇਮ ਸੀ ਆਪਾਂ ਕੀਤਾ ਨਾ ਉਹਨੂੰ।
ਚੱਲ ਬਈ ਘਰ ਨੂੰ, ਠੰਡਾ ਲੈ ਚੱਲੇ ਕੋਕਾ ਕੋਲਾ ਭੂਈਗਾ। ਇਹਨੂੰ ਪਿਆ ਕੇ ਵੇਖ ਕਿੰਨਾ ਭਜਦਾ, ਬੜਾ ਭਜਦਾ ਨਾ ਓਏ। ਓਏ ਓਏ, ਬਸ ਬਸ, ਹੌਲੀ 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 ਡਿੱਗਾਂਗੇ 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 ਡਿੱਗਾਂਗੇ।
ਨਹੀਂ ਨਹੀਂ ਦੇ
ਮਗਰ ਉਹ ਵੀ ਛਣਕ ਆਇਆ ਸੀਗਾ ਇਹਦਾ।
ਪਤਾ ਨਹੀਂ।
ਚੱਲ ਕੋਈ ਨਾ, ਓ ਨਾ ਚੱਲ ਯੋ ਚੱਲ। ਹਾਂਜੀ, ਤੇ ਰੱਖੀਏ ਕਬੂਤਰੀ ਨੂੰ ਬਦਾਮ ਬਈ, ਬਗਲ ਫੂੰਜੇ ਨੂੰ ਰੱਖ ਓਏ ਖੰਡ। ਪਹਿਲੇ ਇੱਕ ਤਾਂ ਰਾਜਮਾ ਪੀਤਾ ਹੈ, ਉਹਦੀ ਛੇ ਐਮ ਐਲ ਦਿੱਤਾ ਨਾ ਆਪਾਂ, ਬਸ ਠੀਕ ਹੈ, ਸੈੱਟ ਹੈ ਕੰਮ। ਤੇ ਇਹਨੇ ਕਈ ਰੱਜ ਇਹਨੂੰ ਪਾਣੀ ਨਹੀਂ ਦਿੱਤਾ?
ਨਹੀਂ ਦਿੱਤਾ।
ਤੂੰ ਨਹੀਂ ਦਿੱਤਾ, ਮੈਂ ਵੀ ਨਹੀਂ ਦਿੱਤਾ, ਫਿਰ ਠੀਕ ਆ, ਓਕੇ ਆ, ਕੋਈ ਇਸ਼ੂ ਵਾਲੀ ਗੱਲ ਨਹੀਂ, ਕਰਦੇ ਆ ਹੱਲ ਆਪਾਂ ਇਹਨਾਂ ਦਾ। ਬਿੱਠਾ ਮੁੱਠਾ ਵੇਖ ਕੇ ਆਹ ਦੇਖ, ਬਿੱਠਾ ਵੇਖ ਭੈਣ ਹੈ। ਲੈ ਹਾਂ, ਕੀ ਗੱਲ ਹੈ, ਕੀ ਗੱਲ ਹੈ? ਇਹ ਐਂ ਕਹਿੰਦਾ ਜਾਓ ਨਾ ਛੱਡ ਕੇ, ਇਹਦਾ ਮੂੰਹ ਤਾਂ ਵੇਖ ਵਿਚਾਰੇ ਦਾ, ਇਹ ਤਾਂ ਕਦੀੜ ਨਾ ਖਿਲਾਰ ਦੇ ਇਹਨੂੰ। ਹਾਂ ਚੱਲ ਕਰੇ, ਫੜ ਫੜ। ਚੱਲ ਕਰੇ, ਚੱਲ ਸਿਉਣੇ ਆ, ਚੱਲ ਲੈ।
ਲੱਕੜ ਖਾਊ ਆ,
ਹਾਂ ਚੱਲ ਚੱਲ ਕਰੇ,
ਖਾਊ ਆ ਇਹ ਭਈਆ ਦੱਸ ਖਾਊ ਆ ਇਹ।
ਚੱਲ ਕਰੇ, ਚੱਲ
ਇਹ ਬਰਕੀ ਲਾ ਕੇ ਲਈ ਹੈ,
ਚੱਲ ਚੱਲ ਚੱਲ। ਤੇ ਮਗਰ ਹੀ ਚੱਲ ਇਹਦੇ ਉਧਰ ਨਾ ਮੈਰਾਂ ਤੇ ਨਾ ਉਹ ਪਰਾਂ ਕੱਲ ਤੇ ਨਹੀਂ ਸੜਕ ਦੇ।
ਬਰਕੀ ਲਾਊਗਾ ਇਹ ਤੈਨੂੰ ਮੈਂ ਦੱਸ। ਉਧਰ ਪਹਿਲਾਂ
ਹਾਂ ਹਾਂਜੀ, ਪਹੁੰਚ ਗਏ ਖੇਤ। ਇਹ ਰੱਸਾ ਲੈ ਕੇ ਫਾਹਾ ਲਾਵਾਂਗੇ ਮੈਂ ਤੇ ਬਾਈ, ਠੀਕ ਆ। ਹਾਂਜੀ, ਇਹਦੇ ਸਪਰੇਅ ਹੈ ਜੀ, ਮਰ ਗਏ ਜੀ ਜਮੀ, ਕਬੂਤਰ ਟਾਈਮ ਨਾਲ ਬਹਿ ਗਏ। ਚੌੜ ਕਰਦਾ ਬੰਦੇ ਡੱਟੀ ਪਏ। ਉਹ ਸਰੋਂ ਕਰਤੀ ਛੰਡ ਸਰੋਂ ਦੀ। ਹਾਂਜੀ, ਤੇ ਪਾ ਦੀ ਇਧਰ ਆਪਣੇ ਬਗਲ ਟੂਸਿਆਂ ਨੂੰ ਹੀ ਬਦਾਮ। ਆਇਆ ਬੇਟਾ, ਆਇਆ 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 ਆਇਆ। ਇਹ ਬੈਠਾ ਕਿੰਨੇ ਵਜੇ ਸੀਗਾ? ਉਹ ਇੱਕ ਮਿੰਟ। ਹਾਂਜੀ, ਲਿਓ ਦੀ ਫੀਡ ਦਾ ਟਾਈਮ ਹੋ ਗਿਆ। ਆਇਆ, ਆ ਦੇਖ ਦੇਖ, ਆਇਆ ਆਇਆ। ਆਹੀ ਕਹਾਣੀ ਨਹੀਂ, ਇੱਥੇ ਰੱਖੂਗਾ ਜਮੇ ਨਹੀਂ ਹੁੰਦਾ। ਪਹਿਲਾਂ ਭੱਜ ਕੇ ਆ, ਚੱਲ ਆਇਆ, ਚੱਲ ਆਇਆ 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 ਆਇਆ, ਪਹਿਲਾਂ ਗਲੇ ਮਿਲ, ਆਇਆ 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 ਆਇਆ, ਉੱਤੇ ਆ ਬੇਬੀ। ਦੇਖ ਹੈਡ ਵੇਖ ਕਿੰਨਾ ਉੱਚਾ ਚੱਕਦਾ, ਇਹ ਕੰਨ ਖੜੇ ਹੋਣ ਯਾਰ, ਇਹ ਕੁੱਤਾ ਹੈਗਾ ਕਿਤੇ?
ਕਿਹੜਾ ਜਾ
ਦੇਖ ਹੈ, ਖਾਣੀ ਹੈ? ਪਾਈ ਦੇ ਗਈ ਫੀਡ ਇਹਨੂੰ, ਕੁਛ ਨਹੀਂ ਹੁੰਦਾ। ਲੈ ਪੁੱਤ ਖਾ ਲਾ, ਕੱਢ ਦੇ ਚਿੱਬ। ਚਾਹ ਵੀ ਆ ਗਈ ਜੀ, ਠੀਕ ਹੈ, ਚਾਹ ਵੀ ਪੀਨੇ ਆ। ਊ ਸਾਨੂੰ ਛੁਡਾ ਦਿੱਤਾ। ਊ ਕਬੂਤਰਾਂ ਦਾ ਸੌਂ ਕਰੀ ਜਾਂਦੇ ਆ ਭਾਈ। ਕਿਹੜੇ ਦਿਨ ਪਛਾਣ ਆਈ ਬਈ?
ਆ ਡੱਬੇ ਦੇ ਨਾਲ।
ਡੱਬੇ ਦੇ ਨਾਲ ਇਹ ਟੂਸੇ ਡੰਡੇ ਵਾਲੀ ਆ, ਉੱਥੋਂ ਹੀ ਆਈ ਹੈ ਪਿਓਰ ਇਹ ਵੀ ਮੇਰੇ ਹਿਸਾਬ ਨਾਲ।
ਉਹ ਤਾਂ ਬਿੱਲੀ ਨਹੀਂ ਲੈ ਗਈ ਸੀ।
ਹੈ ਨਹੀਂ, ਉਹ ਉਦੋਂ ਅਗਲੀ ਝੋਲੀ ਤੈਨੂੰ ਬਿੱਲੀ ਲੈ ਗਈ ਸੀ, ਇਹ ਅੱਡੇ ਲੱਗ ਗਈ ਸੀਗੀ। ਉਹ ਹਰੀ ਟੋਰੀ ਲਈ ਬੈਠੀ ਸਾਹਮਣੇ ਨਾ, ਇਹ ਟੂਸੇ ਡੰਡੇ ਵਾਲੀ ਹੈ।
ਅੱਛਾ, ਉਹ ਜਿਹੜਾ ਬੱਚਾ ਸੀ ਉਹ ਹੈ।
ਇਹ ਉਹ ਆ ਜਿਹੜੀ ਬਚੀ ਸੀ ਨਿੱਕੀ ਜੀ, ਉਹ ਹੈ ਇਹ।
ਇਹਨੂੰ ਪਛਾਣਦਾ ਤਾਂ
ਤਾਂ ਕਰਕੇ ਹੈ।
ਮੈਂ ਤਾਂ ਬਾਜਾ ਹੋਇਆ ਸੀਗਾ, ਮੈਂ ਬੋਲਿਆ ਯਾਰ, ਮੈਂ ਕਿਹਾ ਯਾਰ ਹੋਰ ਹੋਊ ਮੈਂ।
ਨਹੀਂ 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 ਨਹੀਂ, ਠੀਕ ਹੈ। ਹਾਂਜੀ ਚੋਬਰ ਜੀ, ਰੱਖ ਦਿਓ ਆਪਣੀ ਟੂਸਿਆਂ ਤੇ ਟੌਰੀਆਂ ਨੂੰ। ਆਇਆ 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 ਆਇਆ, ਬੋਲ ਮਾਰ ਕੇ ਪਾਇਆ ਕਰ ਵਧੀਆ।
ਆਇਆ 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 ਆਇਆ।
ਤਾਂ ਕਰਕੇ ਹੋਰ ਮਾਰ ਦੋ ਚਾਰ। ਚਲੋ ਜੀ, ਚੱਲਦੇ ਆ ਖੇਤ, ਕਿਸਾਨ ਬਣ ਗਏ ਜੀ। ਤੂੰ ਨਾ ਕਹੀ ਛੱਡੇ ਕਿਤੇ ਪਿੱਛਾ ਵੱਡਾ ਜਾਵੇ ਮੇਰਾ। ਚੱਲ ਗਏ। ਲਓ ਜੀ, ਚੱਕੋ ਜੀ ਕਈ ਆਏ ਆਈ ਡਾ ਦਿਓ ਪੱਚਰੇ।
ਇੰਨੀ ਛੇਤੀ ਜੀ ਵਾਲਿਆਂ ਦਾ ਫੋਨ ਵੀ ਨਹੀਂ ਲੱਗਦਾ ਹੈ ਬਾਈ।
ਹਾਂਜੀ ਹਾਂਜੀ,
ਇੰਨੀ ਛੇਤੀ ਮੈਂ ਜੀ ਵਾਲਿਆਂ ਦਾ ਫੋਨ ਵੀ ਨਹੀਂ ਲੱਗਦਾ ਯਾਰ, ਟਰਨ ਟਰਨ ਤੇ ਕਰਨ ਲੱਗਿਆ
ਆਈ ਆ, ਸਰਵਿਸ ਬਾਹਲੀ ਫਾਸਟ ਹੈ, ਬੰਦੇ ਬਹੁਤ ਬੈਠੇ ਨੇ ਵਿਹਲੇ, ਸਾਰੇ ਕੰਮ ਵਾਲੀਆਂ ਸੀ। ਹੂ ਵਾਹ ਨੂੰ ਵੇਖ ਕੇ ਮੋਹ ਹੁੰਦਾ, ਕਣਕ ਵੱਢਾਂਗੇ ਬੀਬੀ, ਗੱਟਾ ਰੱਖਾਂਗੇ ਕਬੂਤਰਾਂ ਵਾਸਤੇ, ਘਰ ਦੇ ਦਿੰਦੇ ਨਹੀਂ, ਵੜਾਈ ਚ ਕੀ ਫਾਇਦਾ ਬਈ। ਹਾਂਜੀ, ਤੇ ਉਹ ਜਿਹੜੇ ਉਧਰ ਪਰਲੇ ਖੁੱਡੇ ਚ ਕਬੂਤਰ ਸੀਗੇ, ਉਹ ਸਾਰੇ ਚੱਕ ਕੇ ਛੱਡ ਤੇ ਡੋਲੀਆਂ 'ਚ, ਠੀਕ ਆ ਕਿ ਨਾ, ਕਿਉਂਕਿ ਤੜਕੇ ਦੇ ਟਾਈਮ ਕਬੂਤਰ ਦਾਣੇ ਖਾਂਦੇ ਆ ਘੱਟ, ਤੇ ਮੈਂ ਵੀ ਇੱਕ ਵਾਰੀ ਹੋਰ ਰੱਖ ਦਿੰਨੇ ਹੈਗੇ। ਪਾਣੀ ਵੇਖ ਮੁੰਡਾ ਹੈ ਕਿ ਨਹੀਂ ਇਹਨਾਂ ਕੋਲੇ, ਕਿੰਨਾ ਕੁ ਪਿਆ? ਹਾਂਜੀ, ਸੋ ਮੈਨੀ ਬੰਦੇ ਜੀ, ਪੂਰਾ ਸੀਨ ਬਣਨ ਲੱਗ ਗਿਆ ਜੀ, ਠੀਕ ਹੈ ਕਿ ਨਹੀਂ?
ਪੂਰਾ ਮਾਹੌਲ ਬਣਿਆ ਹੋਇਆ ਜੀ।
ਹਾਂ, ਕਿਉਂਕਿ ਚੱਲ ਕੇ ਹਜੇ ਨਾ ਚੇਤਰ ਤੇ ਵਿਸਾਖ ਚੱਲ ਰਿਹਾ, ਜਦੋਂ ਜੇਠ ਹਾੜ ਹੋਇਆ ਉਦੋਂ ਨਹੀਂ ਇੱਥੇ ਆਉਣਾ ਕੋਈ ਵੀ ਇੱਥੇ, ਠੀਕ ਹੈ ਕਿ ਨਹੀਂ?
ਉਦੋਂ ਕੱਲਾ ਮਨਪ੍ਰੀਤ ਰਹਿ ਜੂਗਾ ਇੱਥੇ, ਸਾਰੇ ਅੰਦਰ ਵੜ ਜਾਣਗੇ।
ਉਦੋਂ ਲਗਭਗ ਕੱਲਾ ਮਨਪ੍ਰੀਤ ਇੱਥੇ ਖੜਾ ਹੁੰਦਾ, ਮੂੰਹ ਐ ਤਾਂ ਕਿ ਓਹੋ ਆਏ ਨਹੀਂ, ਕਿੱਧਰ ਗਿਆ?
ਉਹ ਆਏ ਨਹੀਂ, ਕਬੂਤਰਾਂ ਵਾਂਗੂ ਸਾਰੇ ਅੰਦਰ ਵੜ ਜਾਣਗੇ।
ਨਹੀਂ ਨਹੀਂ, ਕਬੂਤਰ ਨਹੀਂ, ਬੰਦਿਆਂ ਨੂੰ ਤਾਂ ਮੈਂ ਰੈਸਟ ਤੇ ਭੇਜ ਦੇਣਾ ਹੁਣ ਆਪੇ ਵੀ, ਮੈਂ ਕਹਿਣਾ ਤੁਸੀਂ ਜਾਓ, ਕੋਈ ਚੱਕਰ ਨਹੀਂ, ਆਪਾਂ ਇਕੱਲੇ ਹੀ ਜਾਵਾਂਗੇ, ਕੋਈ ਦਿੱਕਤ ਨਹੀਂ।
ਹਾਂਜੀ, ਨਹੀਂ ਆਪਾਂ ਤੇਰੇ ਲਈ ਹਾਜ਼ਰ ਹਾਂ ਜਦੋਂ ਤੂੰ ਸੱਦੇਗਾ, ਆਪਾਂ ਬਸ ਖੜਿਆ ਹੋਵਾਂਗੇ।
ਖੜ ਜਾ ਫਿਰ, ਲਾੜ ਦੀ ਨਿਕਲਦੇ ਫਿਰ ਸੱਦਾਂਗੇ ਤੈਨੂੰ।
ਬਾਏ ਕੋਈ
ਹਾਂਜੀ ਬਾਬਿਓ, ਚੱਲੇ ਜੀ ਗਿੱਦੜਬਾਹਾ, ਦੀਂਦਾ ਹੀ ਕੋਈ ਨਹੀਂ ਇਹਦੇ ਚ ਤਾਂ ਯਾਰ। ਬਦਾਮ ਲੈਣ ਨਾਲੇ ਮੈਂ ਪਿਉਰੇ ਵਾਲੇ ਮੁੰਡੇ ਨੂੰ ਰਾਹ 'ਚ ਘਰੇ ਛੱਡ ਜਾਂਗੇ, ਜਵਾਕ ਐ ਲੁੱਟ ਖੋਣਾ ਹੋ ਜੇ ਇਹਨਾਂ ਨਾਲ, ਤਾਂ ਕਰਕੇ ਨਾਲੇ ਗਾਂਹ ਤੋਂ ਜਾ ਕੇ ਤੇ ਹਾਂ, ਨਾਲੇ ਗਾਂਹ ਤੋਂ ਜਾ ਕੇ ਬਦਾਮ ਬਦੂਮ ਤੇ ਕਬੂਤਰਾਂ ਤੇ ਹੋਰ ਸਮਾਨ ਲੈ ਕੇ ਆਉਣਾ ਗਿੱਦੜਬਾਹਾ ਸ਼ਹਿਰ ਤੋਂ। ਪਹੁੰਚ ਗਏ ਜੀ ਗਿੱਦੜਬਾਹਾ ਸ਼ਹਿਰ। ਹਾਂਜੀ, ਇੱਥੇ ਆਏ ਬਦਾਮ ਲੈਣ ਤੇ ਸੇਠ ਕੋਲੇ ਬਦਾਮ ਹੀ ਨਹੀਂ, ਕਹਿੰਦਾ ਖੜ ਜੂ ਲੈ ਕੇ ਦਿੰਦਾ। ਮੈਂ ਕਿਹਾ ਇਹ ਵੀ ਸਹੀ ਹੈ, ਚਲੋ ਕੋਈ ਨਾ, ਥੋੜੀ ਲੈ ਕੇ ਆਣੇ ਕਰਾਂ। ਭਾਈ ਆ ਗਏ, ਆ ਨਵੇਂ ਲਾਏ ਆ ਸਾਰਾ ਕੁਝ ਇਹ ਉਹ ਉਹ ਆਏ ਤਾਂ ਇੱਕ ਦਿਨ ਪਹਿਲਾਂ ਵੀ ਸੀਗੇ, ਉਦੋਂ ਤੂੰ ਬਾਹਲਾ ਰੱਜਿਆ ਸੀਗਾ, ਘਰੋਂ ਰੋਟੀਆਂ ਟਕਾ ਖਾ ਕੇ ਆਇਆ ਸੀਗਾ, ਤਾਂ ਹੀ ਤੈਨੂੰ ਪਤਾ ਨਹੀਂ ਲੱਗਿਆ।
ਕੀਤਾ ਯਾਰ ਇਹਨਾਂ ਨੇ। ਹਾਂ, ਮੈਂ ਵੀ ਕੋਈ ਤਾਂ ਕੀਤਾ ਇਹਨਾਂ ਨੇ।
ਹੋਰ ਕੋਈ ਗੱਲ ਨਹੀਂ। ਤੇ ਬਸ ਆ ਗਏ ਵੀ ਇੱਥੇ, ਠੀਕ ਆ। ਬਦਾਮ ਥੋੜੇ ਮੋਟੇ ਹੀ ਲੈਣੇ ਸੀ, ਬਾਹਲੇ ਨਹੀਂ ਲੈਣੇ ਸੀਗੇ। ਤੇ ਹੁਣ ਇੱਥੇ ਮੈਂ ਸੀਟ ਆਇਆ ਤਾਂ ਸਿਟੀ ਦਾ ਸਟਾਫ ਕੋਲ ਖਾ ਹੀ ਚੱਲ ਗਏ, ਠੀਕ ਹੈ ਨਹੀਂ? ਉਹ ਘਰੇ ਜਿਹੜੇ ਦੋ ਜਵਾਕ ਉੱਠਣ ਨੂੰ ਠੱਗੀ ਮਾਰੇ, ਉਧਰ ਵੀ ਇਕੱਲੇ ਦੋ ਬਰਗਰ ਖਾਏ ਪਜਾ ਕੇ ਬਾਅਦ ਲੋ ਆਪ ਹੀ ਵਲੋਗ ਵੇਖ ਕੇ ਆਖੇ ਊ ਸਾਨੂੰ ਨਹੀਂ ਖਵਾਉਂਦੇ। It's stuff kulcha time, ਊ ਖਾ ਲਓ ਭੁੱਖੇ ਮਰ ਗਏ। ਹਾਂਜੀ, ਪਹੁੰਚ ਗਏ ਜੀ ਘਰ, ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਹੀ ਆ ਗਏ ਹੋਵਾਂਗੇ ਮੇਰੇ ਹਿਸਾਬ ਨਾਲ। ਹਾਂਜੀ ਲਿਆਂਦੀ,
ਹਾਂਜੀ ਮੇਰੇ ਵੀਰੋ, ਆ ਗਈ ਰੋਟੀ ਆਪਣੀ।
ਠੀਕ ਆ ਜੀ। ਆਹ ਦਾਲ ਮੁੰਡੇ ਦੀ, ਆਹ ਦਾਲ ਮੇਰੀ, ਠੀਕ ਹੈ।
ਠੀਕ ਹੈ,
ਇੱਕ ਮਿੰਟ, ਆਹ ਵਿੱਚੋਂ ਮੈਂ ਕੱਢਤੀ ਹੈ, ਆਹ ਦਾਲ ਲੀਹੋ ਦੀ ਤੇ ਆਹ ਦਹੀਂ ਕਬੂਤਰਾਂ ਦੀ, ਸਹੀ ਹੈ ਨਾ ਵੰਡੇ?
ਇਹ ਲਿਓਰੀ। ਹਾਂ, ਸਹੀ ਗੱਲ ਆ।
ਆਹ ਦਾਲਾਂ ਦਾ ਫਰਕ ਵੀ ਕੀ ਹੈ, ਇੱਕ ਇਹ ਤੜਕਾ ਲੱਗਿਆ ਇਹਦੇ 'ਚ, ਠੀਕ ਹੈ, ਤੇ ਇਹਦੇ ਤੜਕਾ ਨਹੀਂ ਲੱਗਿਆ, ਆਹ ਫਰਕ ਹੈ।
ਇਹ ਮੁੰਡਾ ਬੜੀ ਜਾਂਚ ਕੇ ਸੇਵਾ ਕਰਦਾ।
ਤੇ ਆਪਾਂ ਉਹਦੇ ਅੱਖ ਨੂੰ ਪਿਆਜ਼ ਐਂਡ ਲਸਣ ਤੇ ਦੂਜਾ ਸਮਾਨ ਨਹੀਂ ਖਾਂਦੇ, ਉਹ ਬਾਹਮਣਾਂ ਦੇ ਬਾਹਮਣਾਂ ਦੇ ਉਸੂਲਾਂ ਚੱਲਦੇ ਆ।
ਨਹੀਂ ਖਾਂਦੇ।
ਉਹ ਕਹਿੰਦੇ ਹੁੰਦੇ ਬਾਮ ਬ੍ਰਾਹਮਣੋਂ ਕੇ ਘਰੋਂ ਮੇ ਤੋਂ ਪਿਆਜ਼ ਔਰ ਲਸਣ ਵੀ ਉਹ ਹੈ ਨਾ ਮਨਾ ਹੈ। ਉਹ ਕੰਮ ਆਪਣੇ ਉੱਤੇ ਸਿੱਧਾ ਹੀ ਹਿਸਾਬ ਹੈ ਸੱਚੀ।
ਇਹ ਕੁਛ ਨਹੀਂ ਛੱਡਦਾ ਇਹ ਕੁਛ।
ਇਹ ਇਹ ਤਾਂ ਸਿਰੇ ਹੀ ਆ, ਇਹ ਤਾਂ ਕੋਈ ਮਰਜੀ। ਸੱਚੀ ਆਪਣੀ ਦਾਲ ਜਮਾ ਹੁੰਦੀ ਕੱਲਾ ਉਹ ਕੱਲਾ ਉਹੀ ਖਾਂਦੇ ਆ।
ਨਹੀਂ ਨਹੀਂ, ਇੱਕ ਨੰਬਰ ਆ, ਇੱਕ ਨੰਬਰ ਆ। ਕੰਮ ਕੰਮ ਪੂਰਾ ਤੀਹ ਤੇ।
ਆਈ ਹੈ ਤੀਹ ਤੇ ਬਸ। ਮੈਂ ਕਰਨਾ ਕਿ ਭੱਜਿਆ ਫਿਰਦਾ, ਖੜ ਜਾ, ਪਾਣੀ ਲੈ ਕੇ ਆਉਣਾ ਮੈਂ ਹੁਣ। ਲਓ ਜੀ, ਤੇ ਲੀਓ ਨੂੰ ਵੀ ਪਾ ਦਿਓ ਰੋਟੀ, ਠੀਕ ਹੈ। ਲਓ ਬੇਟਾ ਜੀ, ਖਾਓ ਮੇਰੀ ਸਿਆਣੀ ਮਿੱਠੀ। ਹਾਂਜੀ ਮੇਰੇ ਵੀਰੋ, ਓਕੇ ਹੋ ਗਈ ਜੀ ਰਿਪੋਰਟ। ਬਦਾਮ ਵਗੈਰਾ ਭਿਉਂਤੇ ਤੇ ਜਿੰਦੇ ਕੁੰਡੇ ਲੱਗੇ ਆ। ਮੁੰਡਾ ਅੰਦਰ ਸੁੱਤਾ ਪਿਆ ਰੂਮੀ ਵਾਲਾ, ਉਹ ਵੇਖੋ ਐ ਹੋਇਆ ਵਾ ਮੂੰਹ ਦਾ ਗੱਡੀਆਂ ਲਾ ਰਿਹਾ ਜੀ। ਤੀਹ ਤੇ ਹੋਇਆ ਪਿਆ ਤਾਂ ਸੁੱਤਾ ਪਿਆ ਜੀ। ਲਿਓ ਇਧਰ ਉਹ ਫਿਰਦਾ ਮਸਤੀ ਕਰਦਾ। ਤੇ ਫੋਨ ਇੱਕ ਪਰਸੈਂਟ ਕਿਸੇ ਵਕਤ ਬੰਦ ਹੋ ਸਕਦਾ। ਓਕੇ ਜੀ, ਵਲੌਗ ਦੀ ਐਂਡਿੰਗ ਕਰਦੇ। Bye bye, good night, love you ਸਾਰਿਆਂ ਨੂੰ। ਕੱਲ੍ਹ ਦੇਖਦੇ ਹਾਂ ਕੀ ਬਾਤ ਹੈ।